ਕਹਿੰਦੇ, ਨਿੰਦਾ ਭਲੀ ਕਿਸੀ ਕੀ ਨਾਹੀ, ਮਨਮੁਖ ਮੁਗਧ ਕਰਨ। ਮੂੰਹ ਕਾਲੇ ਤੇ ਨਾ ਨਿੰਦਕਾਂ, ਨਰਕੇ ਸਾਡੇ ਚੋਂ ਕੋਈ ਵੀ ਨਹੀਂ ਮੂੰਹ ਕਾਲਾ ਹੋਣ ਤੋਂ ਬਚਣਾ।
ਘੋਰ ਭਵਾਨ।
ਆਖੋ ਸਤਨਾਮ।
ਵਾਹਿਗੁਰੂ।
ਕੋਈ ਹੱਥ ਖੜਾ ਕਰਕੇ ਕਹਿ ਦੇ, ਜਿਹਨੇ ਸਾਰੀ ਜ਼ਿੰਦਗੀ ਨਾ ਨਿੰਦਿਆ ਸੁਣੀ ਹੋਵੇ, ਨਾ ਕੀਤੀ ਹੋਵੇ। ਜਿਉਂ ਸ਼ੁਰੂ ਕਰਦਾ, ਨੀਲੇ ਨਹੀਂ ਚੰਗੇ, ਪੀਲੇ ਨਹੀਂ ਚੰਗੇ, ਹਰੇ ਨਹੀਂ ਚੰਗੇ, ਚਿੱਟੇ ਨਹੀਂ ਚੰਗੇ, ਭਗਵੇਂ ਨਹੀਂ ਚੰਗੇ, ਨਾਂਗੇ ਨਹੀਂ ਚੰਗੇ। ਇਹਨੂੰ ਪੁੱਛੇ, ਤੈਨੂੰ ਕਿਹਨੇ ਚੰਗਾ ਬਣਾਤਾ? ਤੈਨੂੰ ਕਿਹਨੇ ਸਰਟੀਫਿਕੇਟ ਦਿੱਤਾ ਵੀ ਤੂੰ ਚੰਗਾ ਆ? ਤੇਰੇ ਸਤਿਗੁਰ ਤੇ ਕਹਿੰਦੇ, ਹਮ ਨਹੀਂ ਚੰਗੇ, ਬੁਰਾ ਨਹੀਂ ਤੈਨੂੰ ਕਿਵੇਂ ਬੁਰਾ ਦਿਸ ਪਿਆ ਬਈ?
ਕੋਇ।
ਪ੍ਰਣਵਤ ਨਾਨਕ ਤਾਰੈ ਸੋਇ। ਉਸਨੇ ਹੀ ਤਰਨਾ ਹੈ। ਗੁਣਾਂ ਦੀ ਸਾਂਝ ਪਾ, ਸਾਂਝ ਕਰੀਜੈ ਗੁਣਾ ਕੇਰੀ, ਛੋੜ ਅਵਗੁਣ ਚਲੀ।